ਇਹ ਬਣਾਇਆ ਰਸੋਖਾਨਾ ਵੱਡਾ ਬਣਾ ਲਿਆ, ਜਿੱਦਾਂ ਜਿੱਦਾਂ ਸੰਗਤ ਆਉਂਦੀ ਗਈ।
ਵੱਡਾ ਰਸੋਖਾਨਾ। ਅੱਛਾ, ਉਦੋਂ ਸੰਗਤ ਕਿੰਨੀ ਕੁ ਹੋਇਆ ਕਰਦੀ ਸੀ ਉਸ ਸਮੇਂ ਦੇ ਦੌਰਾਨ?
ਸਾਨੂੰ ਮੇਰੀ ਸੁਰਤ ਦੇ ਵਿੱਚ ਤਿੰਨ ਤੋਂ ਚਾਰ ਸੌ ਸੰਡੇ ਨੂੰ ਹੁੰਦਾ ਸੀ ਸੰਗਤ।
ਅੱਛਾ ਜੀ, ਠੀਕ ਹੈ।
ਹੁਣ ਤਾਂ ਹਜ਼ਾਰਾਂ ਦੇ ਹਿਸਾਬ ਨਾਲ ਆ, ਤਕਰੀਬਨ ਲੱਖ ਡੇਢ ਲੱਖ ਬੰਦਾ ਬਰਸੀ ਤੇ ਮੇਲੇ ਨੂੰ ਹੁੰਦਾ ਸੀਗਾ ਭਾਦੋਂ ਚ।
ਹੁਣ ਤਾਂ ਹਜ਼ਾਰਾਂ ਤੋਂ ਵੀ ਗੱਲ ਅੱਗੇ ਹੈ ਜੀ। ਅੱਛਾ ਜੀ।
ਉਸ ਤੋਂ ਬਾਅਦ ਅਸੀਂ ਖੁਦ ਹੀ ਸੇਵਾ ਕਰੀਦੀ ਸੀ, ਸੰਗਤ ਨੂੰ ਸਾਂਭਣ ਦਾ ਕੰਮ ਕਰੀਦਾ ਸੀ।
ਅੱਛਾ ਜੀ। ਜਦੋਂ ਮਹੰਤ ਪੂਰਨ ਦਾਸ ਜੀ ਦੀ ਤੁਸੀਂ ਸੰਗਤ ਕੀਤੀ ਹੈ, ਉਹ ਰਾਜਾ ਸਾਹਿਬ ਜੀ ਦੀਆਂ ਗੱਲਾਂ ਬਾਤਾਂ ਉਸ ਸਮੇਂ ਦੀਆਂ ਦੱਸਦੇ ਹੋਣਗੇ, ਕੀ ਦੱਸਿਆ ਕਰਦੇ ਸੀ?
ਜੀ। ਜੀ ਹਾਂਜੀ, ਉਹ ਦੱਸਿਆ ਕਰਦੇ ਸੀ, ਉਹ ਕਹਿੰਦੇ ਸੀਗੇ ਕਿ ਦੁਨੀਆ ਵਿੱਚ ਕੁਛ ਵੀ ਨਹੀਂ, ਜੋ ਕੁਛ ਵੀ ਹੈਗਾ ਬਾਣੀ ਵਿੱਚ ਆ।
ਬਾ- ਅੱਛਾ ਜੀ।
ਤੁਸੀਂ ਬਾਣੀ ਵਿੱਚੋਂ ਆਪਣੀ ਹਰ ਇੱਕ ਪ੍ਰੋਬਲਮ ਦਾ ਹੱਲ ਕਰ ਸਕਦੇ ਹੋ।
ਜੀ, ਬੇਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨਾਲ ਜੁੜੋ।
ਜੀ ਹਾਂਜੀ, ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਮਾਨਤਾ ਹੁੰਦੀ ਆ।
ਜੀ।
ਤੁਸੀਂ ਸਾਡਾ ਸੁੱਖ ਆਸਣ ਜਾ ਕੇ ਦੇਖੋ, ਤੁਸੀਂ ਸਾਡਾ ਲੰਗਰ ਦੇਖੋ, ਸਾਡੀ ਪਰੰਪਰਾ ਦੇਖੋ, ਕੋਈ ਉਂਗਲ ਰੱਖਣ ਵਾਲੀ ਗੱਲ ਨਹੀਂ।
ਜੀ। ਜੀ।
ਸਾਡੇ ਜਿੱਥੇ ਸੁੱਖ ਆਸਣ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ, ਉੱਥੇ ਦੇਖੋ ਅਸੀਂ ਏਸੀ ਵੀ ਲਾਏ ਆ ਤੇ ਅਸੀਂ ਹਾਂਜੀ ਅਸੀਂ ਹੀਟਰ ਵੀ ਲਾਏ ਹੋਆ, ਕਿਉਂਕਿ ਸਾਡੇ
ਇਹ ਤਾਂ ਸਤਿਕਾਰ ਦੀਆਂ ਬਹੁਤ ਭਾਵਨਾਵਾਂ। ਜੀ ਜੀ, ਪਹਿਲੇ ਦਿਨ ਤੋਂ। ਅੱਛਾ, ਜਦੋਂ ਇਸ ਦਰਬਾਰ ਦੇ ਵਿੱਚ ਤੁਸੀਂ ਅ, ਬਚਪਨੇ ਤੋਂ ਆਉਂਦੇ ਹੋ, ਆਉਣਾ ਸਟਾਰਟ ਕੀਤਾ, ਸੁਰਤ ਅ, ਸੰਭਾਲੀ ਹੈਗੀ ਹੈ, ਤੇ ਮਹੰਤ ਜੀ ਫਿਰ ਹੋਰ ਕੀ ਸੁਣਾਇਆ ਕਰਦੇ ਸੀ?
ਜੀ ਜੀ ਬਹੁਤ ਘੱਟ ਬੋਲਿਆ ਕਰਦੇ ਸੀ।
ਅੱਛਾ, ਘੱਟ ਬੋਲਦੇ ਆ ਕਰ।
ਹਾਂਜੀ, ਬਹੁਤ ਘੱਟ ਬੋਲਦੇ ਸੀ।
ਅੱਛਾ ਜੀ।
ਜਿੰਨਾ ਬੋਲਦੇ ਸੀ ਕੰਮ ਦਾ ਬੋਲਦੇ ਸੀ, ਜਿੰਨਾ ਬੋਲਦੇ ਸੀ ਬਾਣੀ ਨੂੰ ਮੁੱਖ ਰੱਖ ਕੇ ਬੋਲਦੇ ਸੀ।
ਅੱਛਾ ਜੀ। ਹੂੰ ਹੂੰ।
ਉਹਨਾਂ ਨੇ ਸੁਣਾਉਣਾ, ਫਰੀਦਾ ਤੇਰਾ ਝੌਂਪੜਾ ਗਲ ਕੱਟਿਆਂ ਦੇ ਪਾਸ, ਕਰਨਗੇ ਸੋ ਭਰਨਗੇ ਤੂੰ ਕਿਉਂ ਪਿਆ ਦਾ।
ਹੂੰ। ਤੂੰ ਕਿਉਂ ਪਿਆ ਉਹ?
ਨਾਲ ਸਾਨੂੰ ਵਿਆਖਿਆ ਸੁਣਾਉਂਦੇ ਹੁੰਦੇ ਸੀ, ਜਿਹੜੇ ਜੋ ਵੀ ਸਾਨੂੰ ਉਹ ਸੁਣਾਉਂਦੇ ਸੀ ਨਾਲ ਉਹਦੀ ਵਿਆਖਿਆ ਸੁਣਾਉਂਦੇ ਸੀ ਵੀ ਇਹਦਾ ਮਤਲਬ ਕੀ ਆ, ਕੱਲ੍ਹ ਨੂੰ ਤੁਹਾਨੂੰ ਪੁੱਛੇ ਕੋਈ ਤੁਸੀਂ ਜਵਾਬ ਦੇ ਸਕਦੇ।
ਅੱਛਾ ਜੀ। ਹੂੰ ਹੂੰ। ਅੱਛਾ ਜੀ।
ਜਾਣੀ ਅਸੀਂ ਕਿਤੇ ਵੀ ਰਹੇ ਹਾਂ, ਮੈਂ ਨਾਲੇ ਪਿੰਡ ਮੇਰੇ ਸਹੁਰਿਆਂ ਦਾ ਖਾਨ ਖਾਨਾ ਆ, ਗੁਣਾਚਾਰੀਆ ਜਸਵੀਰ ਦਾ ਪਿੰਡ ਗੁਣਾਚਾਰੀਆ, ਨਾਲੇ ਮੇਰੇ ਸਹੁਰਿਆਂ ਦਾ ਪਿੰਡ ਆ।
ਕਿਹੜਾ ਪਿੰਡ ਜੀ? ਖਾਨ ਖਾਨਾ। ਖਾਨ ਖਾਨਾ ਪਿੰਡ।
ਹਾਂਜੀ,
ਅੱਛਾ, ਤੁਹਾਡਾ ਜਨਮ ਇਸੇ ਪਿੰਡ ਦਾ?
ਇਸੇ ਪਿੰਡ ਦਾ ਰਾਜਾ ਸਾਹਿਬ ਦਾ।
ਕੀ ਨਾਮ ਹੈ ਇਹਦਾ ਜੀ?
ਮੇਰਾ ਨਾਮ ਬਲਬੀਰ ਕੌਰ ਰਾਏ।
ਅੱਛਾ, ਪਿੰਡ ਦਾ ਕੀ ਨਾਮ ਹੈ?
ਪਿੰਡ ਦਾ ਨਾਮ ਇਹ ਰਾਜਾ ਸਾਹਿਬ ਦਾ ਮਜਾਰਾ ਆ।
ਅੱਛਾ ਜੀ, ਠੀਕ ਹੈ।
ਹਾਂਜੀ
ਨੌ ਆਬਾਦ ਵੀ।
ਹਾਂਜੀ, ਪਹਿਲਾਂ ਇਸ ਪਿੰਡ ਦਾ ਨਾਂ ਨੌ ਆਬਾਦ ਸੀ, ਮਜਾਰਾ ਨੌ ਆਬਾਦ।
ਜੀ। ਜੀ।
ਪਰ ਜਦੋਂ ਰਾਜਾ ਸਾਹਿਬ ਦੇ ਨਾਂ ਨਾਲ ਜੁੜ ਗਿਆ ਤਾਂ ਕੁਦਰਤੀ ਮਹਾਰਾਜ ਵੱਲੋਂ ਇਹਦਾ ਨਾਂ ਰਾਜਾ ਸਾਹਿਬ ਦਾ ਮਜਾਰਾ ਪੈ ਗਿਆ, ਸਾਹਿਬ ਨਾਲ ਜੁੜ ਗਿਆ।
ਜੀ। ਅੱਛਾ ਜੀ।
ਅਸੀਂ ਬੜੇ ਕਰਮਾਂ ਵਾਲੇ ਆ ਕਿ ਸਾਡੇ ਪਿੰਡ ਦੇ ਨਾਲ ਇੱਕ ਸਾਹਿਬ ਜੀ ਦਾ ਨਾਂ ਜੁੜਿਆ।
ਜੀ ਜੀ। ਜੀ ਜੀ। ਕਿਹੜੀਆਂ ਕਿਹੜੀਆਂ ਗੱਲਾਂ ਯਾਦ ਆਉਂਦੀਆਂ ਉਸ ਸਮੇਂ ਮਹੰਤ ਪੂਰਨ ਦਾਸ ਜੀ ਦੀਆਂ, ਕਿਉਂਕਿ ਸੰਗਤ ਕੀਤੀ ਹੈ?
ਉਸ ਵੇਲੇ ਯਾਦ ਆਉਂਦੀਆਂ ਜਦੋਂ ਅਸੀਂ ਬਾਣੀ ਕੰਠ ਕਰਦੇ ਹੁੰਦੇ ਸੀਗੇ ਤੇ ਜਿੱਥੋਂ ਸਾਨੂੰ ਕਹਿ ਦਿੰਦੇ ਸੀ ਤੁਹਾਨੂੰ ਇੱਥੇ ਤੇ ਹੀ ਆ ਗਿਆ, ਆ ਗਿਆ ਮਹਾਰਾਜ
ਜੀ। ਅੱਛਾ। ਹੂੰ ਹੂੰ। ਜਿਹੜੀ ਜ਼ਿੰਦਗੀ ਹੈਗੀ ਉਹ ਵਧੀਆ ਬਣੇ ਬੱਚਿਆਂ ਦੀ।
ਜੀ।
ਜੀ।
ਸਾਨੂੰ ਥੋੜੇ ਪੈਸੇ ਸੁੱਟ ਕੇ ਸਾਨੂੰ ਕਹਿੰਦੇ ਸੀ ਤੁਸੀਂ ਪੈਸੇ ਲੁੱਟੋ।
ਅੱਛਾ। ਅੱਛਾ ਜੀ।
ਪੈਸੇ ਥੋੜੇ ਛੱਡਦੇ ਸੀ, ਬੰਦੇ ਜ਼ਿਆਦਾ, ਬੱਚੇ ਜ਼ਿਆਦਾ ਹੁੰਦੇ ਸੀ।
ਹਾਂ ਹਾਂ।
ਪਰ ਜਦੋਂ ਅਸੀਂ ਢਹਿ ਜਾਈਦਾ ਸੀ, ਇਹਨਾਂ ਨੂੰ ਦਬਕਦੇ ਹੁੰਦੇ ਸੀਗੇ ਤੇ ਚੰਗੀ ਖੁਰਾਕ ਖਾਓ।
ਅੱਛਾ ਜੀ। ਹੂੰ।
ਬਹੁਤ ਪਿਆਰ ਸੀ ਸਾਨੂੰ।
ਜੀ ਜੀ।
ਉਹਨਾਂ ਨੇ ਮਨਾ ਕੀਤਾ ਸੀ ਗੁੱਡੀ ਨਹੀਂ ਫੂਕਣੀ।
ਅੱਛਾ, ਉਹ ਕਿਸ ਤਰ੍ਹਾਂ ਜੀ?
ਉਹ ਜਿੱਦਾਂ ਇੱਦਾਂ ਬਣਾ ਕੇ ਡੋਲੀ ਜਿਹੀ ਕੋਈ ਕੱਪੜਿਆਂ ਦੀ, ਤੇ ਮੀਂਹ ਨਹੀਂ ਪੈਂਦਾ, ਫੂਕਣੀ ਆ ਜਾਂ।
ਅੱਛਾ, ਉਹ ਠੀਕ ਹੈ, ਕਰਵਾਜ ਵੀ। ਅੱਛਾ ਅੱਛਾ।
ਹਾਂਜੀ ਹਾਂਜੀ, ਅਸੀਂ ਉਹਨਾਂ ਨੂੰ ਦੱਸੇ ਤੋਂ ਬਗੈਰ ਆ ਸਾਹਮਣੇ ਬਾਹਰ ਗੁੱਡੀ ਫੂਕਣ ਚਲੇ ਗਏ।
ਅੱਛਾ।
ਉਹਨਾਂ ਨੂੰ ਪਤਾ ਨਹੀਂ ਬੈਠਿਆਂ ਨੂੰ ਕਿੱਦਾਂ ਪਤਾ ਲੱਗ ਗਿਆ।
ਠੀਕ ਹੈ।
ਉਹ ਗਏ, ਉਹਨੇ ਸਾਨੂੰ ਬਹੁਤ ਕੁੱਟਿਆ।
ਅੱਛਾ ਜੀ।
ਕੁੱਟਿਆ, ਮੁੜ ਕੇ ਅਸੀਂ ਕੰਨ ਫੜੇ ਪਏ, ਅਸੀਂ ਨਹੀਂ ਗੁੱਡੀ ਫੂਕਾਂਗੇ, ਮੁੜ ਕੇ ਨਹੀਂ ਫੂਕੀ।
ਹੂੰ।
ਮਤਲਬ ਉਹਨਾਂ ਨੂੰ ਇਹ ਲੱਗਦਾ ਹੁੰਦਾ ਸੀ ਜਿਹੜੀ ਗੁੱਡੀ ਇੱਕ ਧੀ ਆ,
ਵਾਹ ਜੀ ਵਾਹ, ਵਾਹ ਜੀ ਵਾਹ।
ਤੇ ਇਹਨੂੰ ਫੂਕ ਕੇ ਇਹ ਗਲਤ ਕੰਮ ਕਰ ਰਹੇ ਆ।
ਹੂੰ ਹੂੰ।
ਧੀਆਂ ਪੁੱਤ ਬਰਾਬਰ।
ਹੂੰ ਹੂੰ।
ਉਹਨਾਂ ਨੇ ਕਦੀ ਵੀ ਕਿਸੇ ਦੇ ਵਿੱਚ ਕੋਈ ਫਰਕ ਨਹੀਂ ਸੀ ਕੀਤਾ। ਉਹ ਲੰਗਰ ਦਾ ਹੀ ਪ੍ਰਸ਼ਾਦਾ ਛਕਦੇ ਸੀ। ਉਹਨਾਂ ਨੂੰ ਇਹ ਵੀ ਨਹੀਂ ਸੀ ਵੀ ਮੈਂ ਅਲੱਗ ਲੰਗਰ ਛਕਣਾ।
ਹੂੰ ਹੂੰ।
ਉਹ ਸਾਨੂੰ ਨਾਲੇ ਕਹਿੰਦੇ ਹੁੰਦੇ ਸੀ, ਤੁਸੀਂ ਵੀ ਛਕੋ, ਸਾਨੂੰ ਵੀ ਖਾਣਾ ਪਾ ਦਿਓ।
ਵਾਹ ਜੀ ਵਾਹ। ਅੱਛਾ, ਲੰਗਰ ਚੋਂ ਹੀ ਛਕਣਾ।
ਹਾਂਜੀ, ਲੰਗਰ ਚੋਂ ਛਕਦੇ ਸੀ।
ਦੇਖ ਲਓ ਕਿੱਡੀ ਵਧੀਆ ਗੱਲ ਹੈ ਕਿ ਉਹਨਾਂ ਨੇ ਕਿਹਾ ਕਿ ਇਹ ਗੁੱਡੀ ਜਿਹੜੀ ਹੈਗੀ ਹੈ, ਇਹ ਧੀ ਆ, ਇਹ ਰਿਵਾਜ ਹੀ ਖਤਮ ਕਰੋ।
ਜਾਂ ਹਾਂਜੀ, ਰਿਵਾਜ ਖਤਮ ਕਰ ਦਿੱਤਾ।
ਅੱਛਾ ਜੀ ਜੀ।
ਹਾਂਜੀ।